Punjab ਦੀ ਇੱਕ ਲੋਕ ਕਥਾ ਹੈ। ਇੱਕ ਵਾਰ ਇੱਕ ਟਿੱਡੀ ਪਤੰਗੇ ਨੂੰ ਕਹਿੰਦੀ ਕਹਿੰਦੀ ਮੈਂ ਤੇਰੀ ਰਿਸ਼ਤੇ ਵਿੱਚ ਮਾਸੀ ਲੱਗਦੀ ਹਾਂ। ਅੱਗੋਂ ਪਤੰਗੇ ਨੇ ਬੜੇ ਬੇਬਾਕ ਹੋ ਕੇ ਜਵਾਬ ਦਿੱਤਾ, ਕਹਿੰਦਾ ਪਿਛਲੀਆਂ ਹਜ਼ਾਰਾਂ ਲੱਖਾਂ ਕੁਲਾਂ ਦਾ ਇਤਿਹਾਸ ਵੀ ਫੋਲ ਕੇ ਵੇਖ ਲੈ, ਸਾਡਾ ਕਿਤੇ ਦੂਰ ਦਾ ਵਾਹ ਵਾਸਤਾ ਵੀ ਨਹੀਂ, ਨੇੜੇ ਦਾ ਰਿਸ਼ਤਾ ਹੋਣਾ ਤਾਂ ਬੜੀ ਦੂਰ ਦੀ ਗੱਲ ਹੈ। ਟਿੱਡੀ ਨੇ ਫਿਰ ਸਵਾਲ ਕੀਤਾ, ਤੂੰ ਇਹ ਦਾਅਵੇ ਨਾਲ ਕਿਵੇਂ ਕਹਿ ਸਕਦਾ ਏਂ? ਤਾਂ ਪਤੰਗੇ ਨੇ ਬੜੇ ਭਾਵਪੂਰਤ ਹੋ ਕੇ ਜਵਾਬ ਦਿੱਤਾ, ਕਹਿੰਦਾ ਜਦੋਂ ਲਾਟ ਮੱਚਦੀ ਹੈ ਨਾ, ਮੇਰਾ ਦਿਲ ਉਹਦੇ ਉੱਤੇ ਸੜਨ ਨੂੰ ਕਰਦਾ ਤੇ ਤੇਰਾ ਭੱਜਣ ਨੂੰ। ਇਹੀ ਇੱਕ ਸਭ ਤੋਂ ਵੱਡੀ ਗਵਾਹੀ ਹੈ ਕਿ ਤੂੰ ਮੇਰੇ ਰਿਸ਼ਤੇ ਵਿੱਚ ਕੁਝ ਵੀ ਲੱਗਦੀ ਨਹੀਂ। ਖੈਰ, ਉਹਨਾਂ ਦੀ ਗੱਲਬਾਤ ਹੋਈ ਜਾਂ ਨਹੀਂ, ਇਹ ਇੱਕ ਵੱਖਰਾ ਵਿਸ਼ਾ ਹੈ, ਪਰ ਹਾਂ, ਪੰਜਾਬ ਦੇ ਇਤਿਹਾਸ ਵਿੱਚ ਉਹਨਾਂ ਪਤੰਗਿਆਂ ਦੀ ਲੜੀ ਬੜੀ ਵੱਡੀ ਹੈ, ਬੜੀ ਲੰਮੀ ਹੈ, ਜਿਹੜੇ ਸਿੱਖੀ ਦੀ ਲਾਟ ਦੇ ਉੱਤੋਂ ਹੱਸ-ਹੱਸ ਕੇ ਪਤੰਗਿਆਂ ਦੇ ਵਾਂਗੂ ਸੜ ਗਏ, ਟਿੱਡੀਆਂ ਵਾਂਗੂ ਭੱਜੇ ਨਹੀਂ, ਮੈਦਾਨੇ ਜੰਗ ਨੂੰ ਛੱਡਣਾ ਪ੍ਰਵਾਨ ਨਾ ਕੀਤਾ। ਉਹਨਾਂ ਵਿੱਚੋਂ ਇੱਕ ਨਾਂ ਆਉਂਦਾ ਏ ਖੇਮਕਰਨ ਦੇ ਲਾਗਲੇ ਪਿੰਡ ਲੀਲ ਦੇ ਵਸਨੀਕ ਭਾਈ ਸਾਹਿਬ ਭਾਈ ਗੁਰਬਖਸ਼ ਸਿੰਘ ਜੀ ਦਾ, ਜਿਹੜੇ ਕਿ ਬਾਬਾ ਦੀਪ ਸਿੰਘ ਜੀ ਤੋਂ ਮਗਰੋਂ ਸ੍ਰੀ ਦਰਬਾਰ ਸਾਹਿਬ ਦੀ ਸੇਵਾ ਸੰਭਾਲ ਕਰ ਰਹੇ ਸੀ। ਇਹਨਾਂ ਹੀ ਦਿਨਾਂ ਦੇ ਵਿੱਚ ਅਹਿਮਦ ਸ਼ਾਹ ਅਬਦਾਲੀ ਨੇ ਆਪਣਾ ਸੱਤਵਾਂ ਹਮਲਾ ਪੰਜਾਬ ਦੇ ਉੱਤੇ ਕਰ ਦਿੱਤਾ। ਤਵਾਰੀਖ ਦੱਸਦੀ ਹੈ ਕਿ ਬੜੇ ਹੀ ਰਹਿਤਵਾਨ ਪੱਕੇ ਸਿੰਘ ਸੂਰਮੇ ਸਨ ਭਾਈ ਗੁਰਬਖਸ਼ ਸਿੰਘ ਜੀ। ਪਹਿਰ ਰਹਿੰਦੀ ਰਾਤ ਉੱਠਦੇ, ਨਿਤਨੇਮ ਕਰਦੇ, ਬਾਣੀ ਪੜ੍ਹਦੇ ਤੇ ਸਿੱਖ ਸੰਗਤਾਂ ਦੇ ਨਾਲ ਸਦਾ ਗੁਰਬਾਣੀ ਦੀ ਵਿਚਾਰ ਹੀ ਕਰਦੇ ਰਹਿੰਦੇ। ਉਧਰੋਂ ਨਿਤ ਦਿਨ ਅਹਿਮਦ ਸ਼ਾਹ ਅਬਦਾਲੀ ਦੇ ਹਮਲੇ ਪੰਜਾਬ ਤੇ ਹੋ ਰਹੇ ਨੇ। ਕੀ ਹੋਇਆ, ਇੱਕ ਦਿਨ ਨਾਲ ਦੇ ਸਿੰਘਾਂ ਨਾਲ ਬੈਠਿਆਂ ਵਿਚਾਰ ਕਰਦਿਆਂ ਇਹ ਗੱਲ ਆਖੀ, ਕਹਿੰਦੇ ਖਾਲਸਾ ਜੀ, ਕੀ ਕੋਈ ਅਜੇ ਵੀ ਸਿੰਘ ਐਸਾ ਹੈ ਜਿਹੜਾ ਸਨਮੁਖ ਹੋ ਕੇ ਸ਼ਹੀਦੀ ਦਾ ਜਾਮ ਪੀਣ ਨੂੰ ਸਦਾ ਤਿਆਰ ਬਰ ਤਿਆਰ ਰਹੇ? ਨਾਲ ਦੇ ਸਿੰਘਾਂ ਨੇ ਬੜੇ ਬੇਬਾਕ ਹੋ ਕੇ ਆਖਿਆ, ਕਹਿੰਦੇ ਭਾਈ ਗੁਰਬਖਸ਼ ਸਿੰਘ ਜੀ, ਤੁਹਾਡੇ ਤੋਂ ਵੱਡਾ ਇਸ ਵੇਲੇ ਸਿੰਘ ਕੌਣ ਹੋ ਸਕਦਾ ਏ? ਇਨ੍ਹੀਂ ਦਿਨੀਂ ਹੀ ਜਦੋਂ ਭਾਈ ਸਾਹਿਬ ਨੂੰ ਸ੍ਰੀ ਦਰਬਾਰ ਸਾਹਿਬ ਦੇ ਉੱਤੇ ਅਹਿਮਦ ਸ਼ਾਹ ਅਬਦਾਲੀ ਦੇ ਹਮਲੇ ਦੀ ਖਬਰ ਮਿਲੀ ਤਾਂ ਆਪ ਜੀ ਨੇ ਜਿਹੜਾ ਕੁਝ ਆਪਣੇ ਕੋਲ ਸੀ ਸਾਰਾ ਕੁਝ ਸੰਗਤਾਂ ਦੇ ਵਿੱਚ ਵੰਡ ਦਿੱਤਾ। ਸਭ ਤੋਂ ਪਹਿਲਾਂ ਸੁਧਾਸਰ ਸਰੋਵਰ ਵਿਖੇ ਇਸ਼ਨਾਨ ਕੀਤਾ, ਕੇਸਰੀ ਜਾਮਾ ਪਹਿਨ ਲਿਆ, ਪੰਜ ਪੌੜੀਆਂ ਸ੍ਰੀ ਅਨੰਦ ਸਾਹਿਬ ਦੀਆਂ ਪੜ੍ਹੀਆਂ, ਸ੍ਰੀ ਦਰਬਾਰ ਸਾਹਿਬ ਜਾ ਕੇ ਮੱਥਾ ਟੇਕਿਆ ਤੇ ਆਖਰ ਸ਼ਹੀਦੀ ਅਰਦਾਸ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਜਾ ਕੇ ਕੀਤੀ। ਸਤਿਗੁਰ ਸਿੱਖੀ ਸੰਗ ਨਿਭੈ ਸੀਸ ਕੇਸਨ ਕੇ ਸਾਥ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚੋਂ ਪਾਵਨ ਘੋੜੀਆਂ ਦੇ ਸ਼ਬਦ ਸੁਣੇ। ਸੰਜੋ ਵੀ ਨਾ ਪਾਇਆ ਕਿਉਂਕਿ ਹੁਣ ਤਿਆਰੀ ਮਰਨ ਦੀ ਖਿੱਚੀ ਸੀ। ਤੀਹ ਸੂਰਮੇ ਤਿਆਰ ਬਰ ਤਿਆਰ ਹੋ ਕੇ ਸ੍ਰੀ ਦਰਬਾਰ ਸਾਹਿਬ ਦੇ ਵੱਲ ਨੂੰ ਚੱਲ ਪਏ। ਪਰ ਤੁਰਦਿਆਂ ਤੁਰਦਿਆਂ ਕੀ ਖਿਆਲ ਮਨ ਵਿੱਚ ਆਇਆ, ਨਾਲ ਦੇ ਸਿੰਘਾਂ ਨੂੰ ਸਵਾਲ ਕੀਤਾ, ਕਹਿੰਦੇ ਖਾਲਸਾ ਜੀ, ਜਦੋਂ ਸ਼ਹੀਦੀ ਦਾ ਜਾਮ ਪੀ ਕੇ ਕਲਗੀਧਰ ਪਾਤਸ਼ਾਹ ਦੇ ਚਰਨਾਂ ਵਿੱਚ ਪੁੱਜਾਂਗਾ ਤੇ ਇੱਕ ਸਵਾਲ ਕਰਾਂਗਾ ਜ਼ਰੂਰ ਕਿ ਪਾਤਸ਼ਾਹ, ਕੀ ਤੁਸੀਂ ਸਿੱਖ ਪੰਥ ਨੂੰ ਬੁੱਟੜਾਂ ਦੇ ਅੱਗੇ ਕੋਹੇ ਜਾਣ ਲਈ ਹੀ ਸਾਜਿਆ ਸੀ? ਅਸੀਂ ਤਾਂ ਤੁਹਾਡੇ ਤੋਂ ਕੁਝ ਮੰਗ ਕੇ ਲਿਆ ਨਹੀਂ ਸੀ, ਤੁਸੀਂ ਹੀ ਕਿਰਪਾ ਕਰਕੇ ਸਾਡੇ ਉੱਤੇ ਪੰਜਾਬ ਦੀ ਬਖਸ਼ਿਸ਼ ਕੀਤੀ ਸੀ। ਯਾਹੇ ਦੌਲਤ ਪੰਜਾਬ ਸਿੱਖ ਖਾਹੇ, ਦੱਖਣੀ ਪੱਛਮੀ ਕੰਜ ਲੁੱਟ ਲੈ ਜਾਹੇ। ਅੱਜ ਤੇਰੀ ਬਖਸ਼ਿਸ਼ ਪੰਜਾਬ ਨੂੰ ਕਦੇ ਦੱਖਣੀ ਆ ਕੇ ਲੁੱਟ ਕੇ ਲਿਜਾ ਰਹੇ ਨੇ, ਕਦੇ ਪੱਛਮ ਦੇ ਹਮਲਾਵਰ ਆ ਕੇ ਲਿਜਾ ਰਹੇ ਨੇ। ਪਾਤਸ਼ਾਹ, ਤੁਸੀਂ ਸਾਨੂੰ ਪੰਜਾਬ ਦੀ ਪਾਤਸ਼ਾਹੀ ਬਖਸ਼ੀ ਸੀ, ਕਿਰਪਾ ਕਰੋ ਸਿੱਖ ਕੌਮ ਨੂੰ ਪੰਜਾਬ ਦਾ ਰਾਜ ਭਾਗ ਬਖਸ਼ੋ। ਇੰਨੇ ਚਿਰ ਤੱਕ ਅਹਿਮਦ ਸ਼ਾਹ ਅਬਦਾਲੀ ਦੇ ਸਿਪਾਹੀ ਨੇੜੇ ਆ ਗਏ। ਪਾਪੀਆਂ ਨੇ ਨੇਜ਼ੇ ਮਾਰ ਕੇ ਭਾਈ ਸਾਹਿਬ ਨੂੰ ਝੁਕਾਉਣਾ ਚਾਹਿਆ। ਭਾਈ ਸਾਹਿਬ ਬੈਠੇ ਜ਼ਰੂਰ, ਪਰ ਆਪਣਾ ਮੁਖ ਸ਼੍ਰੀ ਦਰਬਾਰ ਸਾਹਿਬ ਦੇ ਵੱਲ ਨੂੰ ਕੀਤਾ ਹੋਇਆ ਸੀ।
ਪਰ ਨਾਲ ਦੀ ਨਾਲ ਉਹਨਾਂ ਗਿਲਜੀਆਂ ਨੂੰ ਵੀ ਬੇਨਤੀਆਂ ਕਰਦੇ ਜਾ ਰਹੇ ਸਨ, ਕਹਿੰਦੇ ਪਾਪੀਓ, ਸ਼ਹੀਦ ਭਾਵੇਂ ਕਰ ਦਿਓ, ਸਿੱਖ ਝੁਕਦਾ ਨਹੀਂ, ਪਰ ਹਾਂ ਵਾਰ ਮੇਰੀ ਪਿੱਠ ਤੇ ਨਾ ਕਰਿਓ, ਵਾਰ ਮੇਰੀ ਹਿੱਕ ਵਿੱਚ ਲੱਗਣਾ ਚਾਹੀਦਾ ਏ। ਮੈਂ ਕਲਗੀਧਰ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਸਨਮੁਖ ਹੋ ਕੇ ਜਾਣਾ ਚਾਹੁੰਦਾ, ਪਿੱਠ ਵਿਖਾ ਕੇ ਨਹੀਂ। ਮੈਂ ਪਤੰਗਿਆਂ ਵਾਂਗੂ ਸੜਨਾ ਚਾਹੁੰਦਾ, ਮੈਂ ਟਿੱਡੀਆਂ ਵਾਂਗੂ ਭੱਜਣਾ ਨਹੀਂ ਚਾਹੁੰਦਾ। ਤੇ ਆਖਰ ਇੱਕ ਦੁਰਾਨੀ ਸਿਪਾਹੀ ਨੇ ਅੱਗੇ ਵਧ ਕੇ ਭਾਈ ਸਾਹਿਬ ਦਾ ਸੀਸ ਧੜ ਤੋਂ ਜੁਦਾ ਕਰ ਦਿੱਤਾ। ਭਾਈ ਮਾਨ ਸਿੰਘ, ਭਾਈ ਬਸੰਤ ਸਿੰਘ, ਭਾਈ ਨਿਹਾਲ ਸਿੰਘ ਸਮੇਤ ਭਾਈ ਸਾਹਿਬ ਦੇ ਨਾਲ ਸਤਾਈ ਸਿੰਘ ਹੋਰ ਜਾਮੇ ਸ਼ਹਾਦਤ ਪੀਂਦੇ ਨੇ। ਇਤਿਹਾਸਕਾਰ ਇਹ ਕਹਿੰਦੇ ਨੇ ਕਿ ਸ੍ਰੀ ਦਰਬਾਰ ਸਾਹਿਬ ਦੀ ਰੱਖਿਆ ਦੀ ਖਾਤਰ ਅਠਾਰ੍ਹਵੀਂ ਸਦੀ ਵਿੱਚ ਸ਼ਹੀਦ ਹੋਣ ਵਾਲਿਆਂ ਦੇ ਵਿੱਚ ਇਹ ਅਖੀਰਲੇ ਸਿੰਘ ਸਨ ਜਿਨ੍ਹਾਂ ਨੇ ਆਪ ਮੰਗ ਕੇ ਸ਼ਹਾਦਤ ਦਾ ਜਾਮ ਪੀਤਾ ਤੇ ਜਿਸ ਤੋਂ ਬਾਅਦ ਪੰਜਾਬ ਦੀ ਧਰਤੀ ਉੱਤੇ ਖਾਲਸੇ ਰਾਜ ਦਾ ਸੂਰਜ ਉਦੈ ਹੋਇਆ। ਕਿਵੇਂ ਸਿੱਖਾਂ ਨੇ ਸ਼ਹੀਦੀਆਂ ਦੇ ਜਾਮ ਪੀਂਦੇ ਆਖਰ ਪੰਜਾਬ ਦਾ ਰਾਜ ਭਾਗ ਹਾਸਲ ਕੀਤਾ, ਕਿੰਜ ਬਣੇ ਸਿੱਖ ਪੰਜਾਬ ਦੇ ਬਾਦਸ਼ਾਹ? ਜੁੜੇ ਰਹੋ ਇਸ ਲੜੀ ਦੇ ਨਾਲ। ਨਾਲੋਂ ਨਾਲ ਇਸ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਚੈਨਲ ਸਬਸਕ੍ਰਾਈਬ ਕਰਕੇ ਧੰਨਵਾਦੀ ਜ਼ਰੂਰ ਬਣਾਇਓ। ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।